ਅੱਜ ਅਸੀਂ ਗੱਲ ਕਰਾਂਗੇ ਕਿ Mahatma Gandhi ਦੇ ਬਚਪਨ ਨਾਲ ਜੁੜੇ ਇੱਕ ਅਜਿਹੇ ਰਿਸ਼ਤੇ ਦੀ ਜੋ ਸ਼ਾਇਦ ਹੀ ਕਿਸੇ ਨੂੰ ਪਤਾ ਹੋਵੇ। ਜੀ ਹਾਂ, ਉਹ ਮਹਾਨ ਆਦਮੀ ਜੋ ਸਾਰੀ ਦੁਨੀਆ ਲਈ ਸੱਚਾਈ ਅਤੇ ਅਹਿੰਸਾ ਦਾ ਪ੍ਰਤੀਕ ਬਣੇ, ਉਹ ਵੀ ਆਪਣੇ ਬਚਪਨ ਵਿੱਚ ਚੋਰੀ ਕਰ ਚੁੱਕੇ ਨੇ। ਅਸੀਂ ਤੁਹਾਨੂੰ ਦੱਸ ਦਈਏ ਕਿ ਗਾਂਧੀ ਜੀ ਨੇ ਪਹਿਲੀ ਵਾਰ ਚੋਰੀ ਕਦੋਂ ਕੀਤੀ, ਕਿਉਂ ਕੀਤੀ ਅਤੇ ਇਸ ਘਟਨਾ ਨੇ ਉਹਨਾਂ ਦੀ ਜ਼ਿੰਦਗੀ ਨੂੰ ਕਿਵੇਂ ਬਦਲ ਦਿੱਤਾ। ਮੋਹਨਦਾਸ ਕਰਮਚੰਦ ਗਾਂਧੀ ਜੀ ਦਾ ਜਨਮ ਦੋ ਅਕਤੂਬਰ ਅਠਾਰਾਂ ਸੌ ਉਣੱਤਰ ਨੂੰ ਪੋਰਬੰਦਰ, ਗੁਜਰਾਤ ਵਿੱਚ ਹੋਇਆ। ਬਚਪਨ ਵਿੱਚ ਉਹ ਬਹੁਤ ਹੀ ਸ਼ਰਮੀਲੇ, ਸੰਕੋਚੀ ਅਤੇ ਇਮਾਨਦਾਰ ਸੁਭਾਅ ਦੇ ਨੇ। ਪਰ ਉਸ ਦਾ ਇਮਾਨਦਾਰ ਬੱਚੇ ਦੇ ਮਨ ਵਿੱਚ ਇੱਕ ਸਮੇਂ ਲਾਲਚ ਅਤੇ ਖੋਜ ਦੀ ਜ਼ਿੰਦਗੀ ਦਾ ਅਨੁਭਵ ਆਇਆ। ਗਾਂਧੀ ਜੀ ਨੇ ਆਪਣੇ ਆਤਮ ਕਥਾ ਸੱਤਿਆ ਕੇ ਪ੍ਰਯੋਗ ਵਿੱਚ ਦੱਸਿਆ ਹੈ ਕਿ ਉਹਨਾਂ ਨੇ ਪਹਿਲੀ ਵਾਰ ਚੋਰੀ ਕੀਤੀ ਸੀ ਜਦੋਂ ਉਹ ਲਗਭਗ ਪੰਦਰਾਂ ਸਾਲ ਦੇ ਨੇ। ਇਸ ਘਟਨਾ ਦਾ ਕਾਰਨ ਬੱਚੇ ਗਾਂਧੀ ਜੀ ਦੀ ਜਿਗਿਆਸਾ ਅਤੇ ਆਰਥਿਕ ਲੋੜ ਸੀ। ਉਸ ਸਮੇਂ ਉਹਨਾਂ ਨੂੰ ਆਪਣੇ ਦੋਸਤਾਂ ਨਾਲ ਖੇਡਣ ਅਤੇ ਸਿਗਰਟ, ਚਾਕਲੇਟ ਖਰੀਦਣ ਦੀ ਆਦਤ ਸੀ, ਪਰ ਪੈਸੇ ਕਮੀ ਹੋਣ ਕਾਰਨ ਉਹ ਇਹ ਚੀਜ਼ਾਂ ਖਰੀਦ ਨਹੀਂ ਸਕਦੇ ਸੀ। ਇੱਕ ਦੋਸਤ ਨੇ ਉਹਨਾਂ ਨੂੰ ਸਿਗਰਟ ਪੀਣ ਦੀ ਆਦਤ ਲਗਾ ਦਿੱਤੀ। ਸ਼ੁਰੂ ਵਿੱਚ ਉਹ ਘਰ ਵਿੱਚੋਂ ਨੌਕਰਾਂ ਦੇ ਸਿੱਟੇ ਹੋਏ ਸਿਗਰਟ ਲੈਂਦੇ, ਪਰ ਜਿਵੇਂ-ਜਿਵੇਂ ਆਦਤ ਬਣੀ, ਉਹਨਾਂ ਨੂੰ ਪੈਸਾ ਲੱਭਣਾ ਪੈਂਦਾ। ਇਸੇ ਕਾਰਨ ਗਾਂਧੀ ਜੀ ਨੇ ਆਪਣੇ ਵੱਡੇ ਭਰਾ ਦੀ ਸੋਨੇ ਦੀ ਘੜੀ ਤੋਂ ਇੱਕ ਛੋਟਾ ਟੁਕੜਾ ਚੋਰੀ ਕਰ ਲਿਆ। ਜਿਵੇਂ ਹੀ ਉਹਨਾਂ ਨੇ ਇਹ ਕਦਮ ਚੁੱਕਿਆ, ਉਹਨਾਂ ਦੇ ਮਨ ਵਿੱਚ ਤੁਰੰਤ ਡਰ ਅਤੇ ਪਸ਼ਚਾਤਾਪ ਆ ਗਿਆ। ਉਹ ਰਾਤਾਂ ਨੂੰ ਸੌਂ ਨਹੀਂ ਸਕਦੇ ਨੇ। ਦਿਲ ਵਿੱਚ ਹਮੇਸ਼ਾ ਇਹ ਡਰ ਰਹਿੰਦਾ ਸੀ ਕਿ ਪਿਤਾ ਜੀ ਨੂੰ ਪਤਾ ਨਾ ਲੱਗ ਜਾਵੇ। ਗਾਂਧੀ ਜੀ ਨੇ ਲਿਖ ਗਾਂਧੀ ਜੀ ਲਿਖਦੇ ਨੇ ਕਿ ਉਸ ਦਿਨ ਤੋਂ ਉਹ ਸਿੱਖ ਗਏ ਕਿ ਲਾਲਚ ਮਨੁੱਖ ਨੂੰ ਅਸਜਹ ਅਤੇ ਅਸ਼ਾਂਤੀ ਵਿੱਚ ਲੈ ਜਾਂਦਾ ਹੈ। ਗਾਂਧੀ ਜੀ ਨੇ ਫੈਸਲਾ ਕੀਤਾ ਕਿ ਉਹ ਆਪਣੇ ਪਿਤਾ ਨੂੰ ਸੱਚ ਦੱਸਣਗੇ। ਉਸ ਸਮੇਂ ਉਹਨਾਂ ਵਿੱਚ ਹਿੰਮਤ ਨਹੀਂ ਸੀ ਕਿ ਮੁਖੋਂ ਬਿਆਨ ਕਰ ਸਕਣ। ਇਸ ਲਈ ਉਹਨਾਂ ਨੇ ਇੱਕ ਚਿੱਠੀ ਲਿਖੀ ਜਿਸ ਵਿੱਚ ਜਾਰੀ ਗਲਤੀ ਜਿਸ ਵਿੱਚ ਸਾਰੀ ਗਲਤੀ ਕਬੂਲ ਕੀਤੀ। ਚਿੱਠੀ ਵਿੱਚ ਉਹਨਾਂ ਨੇ ਲਿਖਿਆ ਕਿ ਉਹਨਾਂ ਨੇ ਸੋਨੇ ਦੀ ਕੜੀ ਚੋਰੀ ਕੀਤੀ ਏ ਅਤੇ ਇਸ ਨਾਲ ਪਸ਼ਚਾਤਾਪ ਮਹਿਸੂਸ ਕਰ ਰਹੇ ਨੇ। ਇਸ ਨਾਲ ਹੀ ਉਹਨਾਂ ਨੇ ਮਾਫੀ ਮੰਗੀ ਅਤੇ ਭਵਿੱਖ ਵਿੱਚ ਕਦੇ ਵੀ ਅਜਿਹੀ ਗਲਤੀ ਨਾ ਕਰਨ ਦਾ ਵਾਅਦਾ ਕੀਤਾ। ਜਦੋਂ ਗਾਂਧੀ ਜੀ ਦੇ ਪਿਤਾ ਨੇ ਚਿੱਠੀ ਪੜ੍ਹੀ, ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਨਿਕਲੇ। ਗੁੱਸੇ ਜਾਂ ਸਜ਼ਾ ਦੇਣ ਦੀ ਬਜਾਏ ਉਹਨਾਂ ਨੇ ਆਪਣੇ ਬੱਚੇ ਨੂੰ ਚੁੱਪਚਾਪ ਮਾਫ ਕਰ ਦਿੱਤਾ। ਗਾਂਧੀ ਜੀ ਲਿਖਦੇ ਨੇ ਕਿ ਉਹਨਾਂ ਦੇ ਪਿਤਾ ਦੇ ਹੰਝੂਆਂ ਨੇ ਉਹਨਾਂ ਨੂੰ ਸੱਚਾਈ ਦਾ ਮਹਾਨ ਪਾਠ ਸਿਖਾਇਆ। ਇਸ ਪਾਠ ਨੇ ਉਹਨਾਂ ਦੀ ਜੀਵਨ ਦਿਸ਼ਾ ਨੂੰ ਬਦਲ ਦਿੱਤਾ ਅਤੇ ਸੱਚਾਈ ਅਤੇ ਅਹਿੰਸਾ ਦੀ ਰਾਹ ਚੁਣਨ ਦੀ ਪ੍ਰੇਰਿਤ ਕੀਤਾ। ਇਸ ਘਟਨਾ ਨੇ ਗਾਂਧੀ ਜੀ ਨੂੰ ਇੱਕ ਅਹਿਮ ਸਿੱਖਿਆ ਦਿੱਤੀ। ਗਲਤੀ ਕਰਨਾ ਮਨੁੱਖੀ ਸੁਭਾਅ ਹੈ, ਪਰ ਗਲਤੀ ਮੰਨਣਾ ਮਹਾਨਤਾ ਹੈ। ਸੱਚਾਈ, ਇਮਾਨਦਾਰੀ ਅਤੇ ਪਸ਼ਚਾਤਾਪ ਮਨੁੱਖ ਨੂੰ ਅੰਦਰੋਂ ਮਜ਼ਬੂਤ ਬਣਾਉਂਦੇ ਨੇ। ਗਾਂਧੀ ਜੀ ਨੇ ਆਪਣੇ ਬਚਪਨ ਦੀ ਚੋਰੀ ਤੋਂ ਸਿੱਖ ਸਿੱਖਿਆ ਲਈ ਅਤੇ ਉਸ ਦੇ ਆਧਾਰ ਤੇ ਆਪਣੀ ਪੂਰੀ ਸੱਚਾਈ ਅਤੇ ਅਹਿੰਸਾ ਲਈ ਸਮਰਪਿਤ ਕੀਤੀ। ਗਲਤੀ ਕਰਨਾ ਮਨੁੱਖੀ ਸੁਭਾਅ ਹੈ, ਪਰ ਸੱਚਾਈ ਨਾਲ ਖੜ੍ਹੇ ਰਹਿਣਾ ਮਹੱਤਵਪੂਰਨ ਹੈ। ਪਸ਼ਚਾਤਾਪ ਅਤੇ ਮਾਫੀ ਮਨੁੱਖੀ ਜੀਵਨ ਵਿੱਚ ਸ਼ਕਤੀਸ਼ਾਲੀ ਭੂਮਿਕਾ ਨਿਭਾਉਂਦੇ ਨੇ। ਲਾਲਚ ਅਤੇ ਤੁਰੰਤ ਸੁੱਖੀ ਚਾਹ ਕਈ ਵਾਰ ਮਨੁੱਖ ਨੂੰ ਉਸ ਜਿਹੇ ਅਤੇ ਪਸ਼ਚਾਤਾਪ ਵਿੱਚ ਲਿਆ ਸਕਦੀ ਹੈ। Mahatma Gandhi, ਜਿਨ੍ਹਾਂ ਨੇ ਸੰਸਾਰ ਨੂੰ ਸੱਚਾਈ ਅਤੇ ਅਹਿੰਸਾ ਦਾ ਪਾਠ ਪੜ੍ਹਾਇਆ, ਉਹ ਵੀ ਆਪਣੇ ਬਚਪਨ ਵਿੱਚ ਮਨੁੱਖੀ ਭੁੱਲਾਂ ਦੇ ਸ਼ਿਕਾਰ ਨੇ, ਪਰ ਉਹਨਾਂ ਦੀ ਮਹਾਨਤਾ ਇਸ ਗੱਲ ਵਿੱਚ ਹੈ ਕਿ ਉਹਨਾਂ ਨੇ ਆਪਣੀ ਗਲਤੀ ਮੰਨੀ, ਸੱਚਾਈ ਦੀ ਰਾਹ ਚੁਣੀ ਅਤੇ ਸਾਰਾ ਜੀਵਨ ਉਸ ਰਾਹ ਤੇ ਚੱਲੇ। ਇਹ ਘਟਨਾ ਦਿਖਾਉਂਦੀ ਹੈ ਕਿ ਮਹਾਨਤਾ ਸਿਰਫ ਕਦਰਾਂ, ਉਪਲਬਧੀਆਂ ਜਾਂ ਤਖਤ ਨਾਲ ਨਹੀਂ ਆਉਂਦੀ। ਇਹ ਆਪਣੀ ਗਲਤੀ ਨੂੰ ਮੰਨਣਾ, ਪਸ਼ਚਾਤਾਪ ਕਰਨਾ ਅਤੇ ਸੱਚਾਈ ਦੇ ਰਾਹ ਤੇ ਜ਼ਿੰਦਗੀ ਯਾਤਰਾ ਹੈ। ਗਾਂਧੀ ਜੀ ਨੇ ਇਸ ਸਿੱਖਿਆ ਨਾਲ ਨਿਰੰਤਰ ਆਪਣੇ ਜੀਵਨ ਵਿੱਚ ਸੱਚਾਈ ਅਤੇ ਅਹਿੰਸਾ ਦਾ ਪ੍ਰਯੋਗ ਕੀਤਾ। ਸੱਚਾਈ ਦੇ ਇਸ ਅਸੂਲ ਗ੍ਰੰਥ ਨੇ ਪੂਰੀ ਦੁਨੀਆ ਨੂੰ ਇਹ ਸਿਖਾਇਆ ਕਿ ਸੱਚਾ ਮਨੁੱਖ ਉਹ ਹੈ ਜੋ ਆਪਣੇ ਅੰਦਰ ਦੀ ਭੁੱਲ ਨੂੰ ਵੀ ਸਵੀਕਾਰ ਕਰਦਾ ਹੈ। Mahatma Gandhi ਜੀ ਦੀ ਪਹਿਲੀ ਚੋਰੀ ਅਤੇ ਉਸ ਤੋਂ ਮਿਲੀਆਂ ਸਿੱਖਿਆਵਾਂ ਨੇ। ਉਮਰ ਸੀ ਸਿਰਫ ਪੰਦਰਾਂ ਸਾਲ, ਪਰ ਇਹ ਇੱਕ ਘਟਨਾ ਉਹਨਾਂ ਦੀ ਜ਼ਿੰਦਗੀ ਅਤੇ ਸੰਸਾਰ ਨੂੰ ਬਦਲਣ ਵਾਲੀ ਸਿੱਖਿਆ ਦਾ ਆਧਾਰ ਬਣ ਗਈ। ਅਤੇ ਉਹਨਾਂ ਦੀ ਇਸ ਕਹਾਣੀ ਤੋਂ ਇਹ ਸਿੱਖਿਆ ਮਿਲੀ ਕਿ ਗਲਤੀ ਕਰਨਾ ਮਨੁੱਖੀ ਸੁਭਾਅ ਹੈ, ਪਰ ਉਸ ਨੂੰ ਮੰਨਣਾ ਅਤੇ ਸੁਧਾਰ ਲਈ ਕਦਮ ਚੁੱਕਣਾ ਇੱਕ ਮਹਾਨਤਾ ਹੈ।